Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡੇਲ ਕਾਰਨੇਗੀ ਦੀ ਕਿਤਾਬ ਲੋਕ ਵਿਹਾਰ, ਪ੍ਰਭਾਵਸ਼ਾਲੀ ਵਿਅਕਤੀਤਵ ਦੀ ਕਲਾ। ਇਹ ਕਿਤਾਬ How to Win Friends and Influence People ਦਾ ਪੰਜਾਬੀ ਅਨੁਵਾਦ ਹੈ। ਅੱਜ ਆਪਾਂ ਪੜ੍ਹਾਂਗੇ ਇਸ ਦਾ ਅਧਿਆਇ ਬੁਰੇ ਨੂੰ ਵੀ ਚੰਗਾ ਹੀ ਨਾਂ ਦਿਓ। ਜਦੋਂ ਕੋਈ ਯੋਗ ਕਰਮਚਾਰੀ ਅਚਾਨਕ ਹੀ ਆਪਣੇ ਕੰਮ ਪ੍ਰਤੀ ਲਾਪਰਵਾਹ ਹੋ ਜਾਵੇ ਜਾਂ ਫਿਰ ਉਹ ਕੰਮ ਹੀ ਖਰਾਬ ਕਰਨ ਲੱਗੇ, ਤਾਂ ਅਜਿਹੇ ਮੌਕੇ ਤੁਸੀਂ ਕੀ ਕਰੋਗੇ? ਗੱਲ ਸਾਫ਼ ਹੈ ਕਿ ਤੁਸੀਂ ਉਸ ਨੂੰ ਤੁਰੰਤ ਨੌਕਰੀ ਤੋਂ ਹਟਾ ਦਿਓਗੇ, ਪਰ ਇਹ ਤਾਂ ਸਮੱਸਿਆ ਦਾ ਸਹੀ ਹੱਲ ਨਹੀਂ ਹੈ। ਜਾਂ ਫਿਰ ਤੁਸੀਂ ਉਸ ਦੀ ਖੂਬ ਆਲੋਚਨਾ ਕਰ ਸਕਦੇ ਹੋ, ਜਿਸ ਨਾਲ ਉਸ ਦਾ ਮਨ ਤੁਹਾਡੇ ਪ੍ਰਤੀ ਦਵੈਸ਼ ਨਾਲ ਭਰ ਜਾਵੇ। ਹੈਨਰੀ ਹੈਕ ਲਵੇਲ ਨੂੰ ਇੰਡੀਆਨਾ ਵਿੱਚ ਇੱਕ ਵੱਡੀ ਟਰੱਕ ਡੀਲਰਸ਼ਿਪ ਦਾ ਮੈਨੇਜਰ ਨਿਯੁਕਤ ਕੀਤਾ ਗਿਆ ਸੀ, ਪਰ ਇਹਨਾਂ ਦਿਨਾਂ ਵਿੱਚ ਉਹ ਆਪਣੇ ਇੱਕ ਮਕੈਨਿਕ ਬਿਲ ਤੋਂ ਕਾਫੀ ਪਰੇਸ਼ਾਨ ਸੀ, ਕਿਉਂਕਿ ਉਸ ਦਾ ਕੰਮ ਉਸ ਦੀ ਇੱਛਾ ਦੇ ਅਨੁਸਾਰ ਨਹੀਂ ਸੀ ਹੋ ਰਿਹਾ। ਉਦੋਂ ਮਿਸਟਰ ਹੈਕ ਨੇ ਉਸ ਨੂੰ ਆਪਣੇ ਦਫ਼ਤਰ ਵਿੱਚ ਬੁਲਾ ਕੇ ਉਸ ਨਾਲ ਖੁੱਲ੍ਹ ਕੇ ਗੱਲਬਾਤ ਕੀਤੀ। ਤੁਸੀਂ ਇੱਕ ਨਿਪੁੰਨ ਮਕੈਨਿਕ ਹੋ, ਬਿਲ। ਤੁਸੀਂ ਕਾਫੀ ਸਾਲਾਂ ਤੋਂ ਸਾਡੇ ਕੋਲ ਕੰਮ ਕਰ ਰਹੇ ਹੋ ਅਤੇ ਉਹ ਵੀ ਕਾਫੀ ਵਧੀਆ ਤਰੀਕੇ ਨਾਲ। ਤੁਸੀਂ ਕਈ ਵਾਹਨਾਂ ਦੀ ਕਾਫੀ ਚੰਗੀ ਤਰ੍ਹਾਂ ਰਿਪੇਅਰ ਕੀਤੀ ਹੈ, ਇਸੇ ਲਈ ਕਈ ਗਾਹਕ ਤੁਹਾਡੀ ਤਾਰੀਫ਼ ਕਰਦੇ ਨੇ। ਪਰ ਪਿਛਲੇ ਕੁਝ ਦਿਨਾਂ ਤੋਂ ਤੁਸੀਂ ਉਹੋ ਜਿਹਾ ਕੰਮ ਨਹੀਂ ਕਰ ਰਹੇ ਜਿਵੇਂ ਕਿ ਅਸੀਂ ਤੁਹਾਡੇ ਕੋਲੋਂ ਉਮੀਦ ਕਰਦੇ ਹਾਂ। ਵਾਕਈ ਤੁਸੀਂ ਇੱਕ ਬਹੁਤ ਚੰਗੇ ਮਕੈਨਿਕ ਹੋ, ਇਸ ਲਈ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਇਸ ਹਾਲਤ ਵਿੱਚ ਮੈਂ ਖੁਸ਼ ਨਹੀਂ ਅਤੇ ਅਸੀਂ ਦੋਵੇਂ ਮਿਲ ਬੈਠ ਕੇ ਇਸ ਸਮੱਸਿਆ ਦਾ ਬਿਹਤਰ ਹੱਲ ਲੱਭ ਸਕਦੇ ਹਾਂ। ਬਿਲ ਨੇ ਬੜੀ ਹੈਰਾਨੀ ਨਾਲ ਜਵਾਬ ਦਿੱਤਾ ਕਿ ਉਸ ਨੂੰ ਤਾਂ ਇਹ ਗੱਲ ਬਿਲਕੁਲ ਵੀ ਪਤਾ ਨਹੀਂ ਸੀ ਕਿ ਉਹ ਪਹਿਲਾਂ ਜਿੰਨਾ ਵਧੀਆ ਕੰਮ ਨਹੀਂ ਕਰ ਪਾ ਰਿਹਾ। ਫਿਰ ਉਸਨੇ ਆਪਣੇ ਬੌਸ ਨੂੰ ਭਰੋਸਾ ਦਿੱਤਾ ਕਿ ਹੁਣ ਉਹ ਪਹਿਲਾਂ ਤੋਂ ਵੀ ਬਿਹਤਰ ਕੰਮ ਕਰਕੇ ਦਿਖਾਵੇਗਾ ਅਤੇ ਭਵਿੱਖ ਵਿੱਚ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵੇਗਾ। ਤੁਹਾਨੂੰ ਕੀ ਲੱਗਦਾ ਹੈ ਕਿ ਕੀ ਭਵਿੱਖ ਵਿੱਚ ਕਦੇ ਵੀ ਉਸਨੇ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ ਹੋਵੇਗਾ? ਸ਼ਾਇਦ ਨਹੀਂ। ਇਹ ਇੱਕ ਵਾਰ ਫਿਰ ਉਹੀ ਪੁਰਾਣਾ ਨਿਪੁੰਨ ਅਤੇ ਤੇਜ਼ ਮਕੈਨਿਕ ਬਣ ਗਿਆ। ਮਿਸਟਰ ਹੈਂਕ ਨੇ ਅਤੀਤ ਦੇ ਉਸਦੇ ਕੰਮ ਦਾ ਉਸਦੇ ਸਾਹਮਣੇ ਜੋ ਅਕਸ ਬਣਾ ਦਿੱਤਾ ਸੀ, ਉਸ ਅਕਸ ਨੂੰ ਬਿਲ ਨਾਮਕ ਮਕੈਨਿਕ ਧੁੰਦਲਾ ਨਹੀਂ ਕਰਨਾ ਚਾਹੁੰਦਾ ਸੀ। ਬਾਲਡਵਿਨ ਲੋਕੋਮੋਟਿਵ ਵਰਕਰਸ ਦੇ ਪ੍ਰੈਜ਼ੀਡੈਂਟ ਸੈਮਿਊਲ ਵਾਕਲੈਨ ਨੇ ਇੱਕ ਵਾਰ ਕਿਹਾ ਸੀ, ਇੱਕ ਆਮ ਇਨਸਾਨ ਨੂੰ ਬੜੀ ਸਰਲਤਾ ਨਾਲ ਪ੍ਰੇਰਿਤ ਕੀਤਾ ਜਾ ਸਕਦਾ ਹੈ ਜੇਕਰ ਉਹ ਤੁਹਾਡਾ ਆਦਰ ਕਰਦਾ ਹੈ ਅਤੇ ਜਦੋਂ ਵੀ ਤੁਸੀਂ ਉਸ ਨੂੰ ਦੱਸਦੇ ਹੋ ਕਿ ਤੁਸੀਂ ਵੀ ਉਸ ਦੇ ਕਿਸੇ ਵਿਸ਼ੇਸ਼ ਗੁਣ ਕਾਰਨ ਉਸ ਦਾ ਸਤਿਕਾਰ ਕਰਦੇ ਹੋ। ਸਪਸ਼ਟ ਰੂਪ ਵਿੱਚ ਇਸ ਗੱਲ ਨੂੰ ਇਸ ਤਰ੍ਹਾਂ ਕਿਹਾ ਜਾ ਸਕਦਾ ਹੈ ਕਿ ਜੇਕਰ ਤੁਸੀਂ ਕਿਸੇ ਆਦਮੀ ਦੀ ਕਿਸੇ ਗੱਲ ਨੂੰ ਸੁਧਾਰਨਾ ਚਾਹੁੰਦੇ ਹੋ ਤਾਂ ਇਹ ਅਹਿਸਾਸ ਕਰਵਾਓ ਜਿਵੇਂ ਉਹੀ ਉਸ ਦਾ ਸਭ ਤੋਂ ਉੱਤਮ ਗੁਣ ਹੋਵੇ।
ਸ਼ੇਕਸਪੀਅਰ ਨੇ ਕਿਹਾ ਸੀ, ਜੇਕਰ ਤੁਹਾਡੇ ਅੰਦਰ ਕੋਈ ਗੁਣ ਨਹੀਂ ਤਾਂ ਇਸ ਤਰ੍ਹਾਂ ਵਿਹਾਰ ਕਰੋ ਜਿਵੇਂ ਉਹ ਗੁਣ ਤੁਹਾਡੇ ਵਿੱਚ ਪਹਿਲਾਂ ਤੋਂ ਹੀ ਹੋਣ। ਅਤੇ ਦੂਜੇ ਲੋਕਾਂ ਨੂੰ ਵੀ ਤੁਸੀਂ ਇਹ ਗੱਲ ਸਾਫ਼-ਸਾਫ਼ ਦੱਸ ਦਿਓ ਕਿ ਤੁਸੀਂ ਸਾਹਮਣੇ ਵਾਲੇ ਵਿਅਕਤੀ ਵਿੱਚ ਜੋ ਗੁਣ ਦੇਖਣੇ ਚਾਹੁੰਦੇ ਹੋ, ਉਹ ਗੁਣ ਉਹਨਾਂ ਦੇ ਅੰਦਰ ਪਹਿਲਾਂ ਤੋਂ ਹੀ ਮੌਜੂਦ ਹਨ। ਉਹਨਾਂ ਦਾ ਅਕਸ ਵਧੀਆ ਬਣਾ ਦਿਓ ਅਤੇ ਫਿਰ ਉਸ ਅਕਸ ਨੂੰ ਸਹੀ ਸਾਬਤ ਕਰਕੇ ਦਿਖਾਓ। ਆਪਣੀ ਪੁਸਤਕ Souvenirs: My Life with Maeterlinck ਵਿੱਚ ਜਾਰਜੈਟ ਲੇਬਲਾਂਕ ਨੇ ਕਿਹਾ ਸੀ ਕਿ ਕਿਸ ਤਰ੍ਹਾਂ ਉਸ ਨੇ ਇੱਕ ਬੈਲਜੀਅਮ ਸਿੰਡਰੈਲਾ ਦੀ ਅਨੋਖੀ ਕਾਇਆ ਪਲਟ ਕਰ ਦਿੱਤੀ ਸੀ। ਉਹ ਇਸ ਪੁਸਤਕ ਵਿੱਚ ਲਿਖਦੀ ਹੈ, ਮੇਰੀ ਨੌਕਰਾਣੀ ਗੁਆਂਢੀ ਦੇ ਹੀ ਇੱਕ ਹੋਟਲ ਤੋਂ ਭੋਜਨ ਲਿਆਉਂਦੀ ਸੀ। ਉਸ ਨੌਕਰਾਣੀ ਨੂੰ ਸਭ ਮੈਰੀ ਦੀ ਡਿਸ਼ਵਾਸ਼ਰ ਕਹਿੰਦੇ ਸਨ, ਕਿਉਂਕਿ ਉਸ ਨੇ ਆਪਣੇ ਕੈਰੀਅਰ ਦੀ ਸ਼ੁਰੂਆਤ ਬਰਤਨ ਮਾਂਜਣ ਵਾਲੀ ਸਹਾਇਕ ਦੇ ਰੂਪ ਵਿੱਚ ਕੀਤੀ ਸੀ। ਉਹ ਇੱਕ ਬਦਸੂਰਤ ਜਿਹੀ ਸੀ। ਉਸ ਦੀਆਂ ਅੱਖਾਂ ਭੈਂਗੀਆਂ ਸਨ ਅਤੇ ਪੈਰ ਬਿਲਕੁਲ ਪਤਲੇ ਸਨ। ਉਹ ਬੇਹੱਦ ਕਮਜ਼ੋਰ ਸੀ ਅਤੇ ਆਤਮ ਵਿਸ਼ਵਾਸ ਬਿਲਕੁਲ ਵੀ ਨਹੀਂ ਸੀ। ਇੱਕ ਦਿਨ ਉਹ ਆਪਣੇ ਹੱਥ ਵਿੱਚ ਕੈਕੇ ਰਾਣੀ ਦੀ ਪਲੇਟ ਲੈ ਕੇ ਖੜ੍ਹੀ ਸੀ। ਉਦੋਂ ਮੈਂ ਉਸ ਨੂੰ ਕਿਹਾ, ਮੈਰੀ, ਤੁਹਾਨੂੰ ਪਤਾ ਨਹੀਂ ਕਿ ਤੁਹਾਡੇ ਅੰਦਰ ਕਿੰਨੇ ਅਨਮੋਲ ਖਜ਼ਾਨੇ ਛਿਪੇ ਹੋਏ ਨੇ। ਮੈਰੀ ਕੁਝ ਪਲ ਠਹਿਰ ਜਿਹੀ ਗਈ, ਕਿਉਂਕਿ ਉਸ ਨੂੰ ਆਪਣੀਆਂ ਭਾਵਨਾਵਾਂ ਨੂੰ ਛੁਪਾ ਕੇ ਰੱਖਣ ਦੀ ਆਦਤ ਸੀ। ਉਸ ਨੇ ਡਿਸ਼ ਨੂੰ ਮੇਜ਼ 'ਤੇ ਰੱਖਣ ਤੋਂ ਬਾਅਦ ਬੜੇ ਭੋਲੇਪਣ ਨਾਲ ਕਿਹਾ, ਮੈਡਮ, ਮੈਨੂੰ ਤਾਂ ਇਸ ਗੱਲ 'ਤੇ ਵਿਸ਼ਵਾਸ ਹੀ ਨਹੀਂ ਹੋ ਰਿਹਾ। ਉਸ ਨੂੰ ਇਸ ਵਿਸ਼ੇ ਬਾਰੇ ਕੋਈ ਸ਼ੱਕ ਨਹੀਂ ਸੀ। ਉਸ ਨੇ ਇੱਕ ਵੀ ਸਵਾਲ ਨਹੀਂ ਕੀਤਾ। ਉਹ ਰਸੋਈ ਤੱਕ ਗਈ ਅਤੇ ਉਸ ਨੇ ਮੇਰੀ ਕਹੀ ਗੱਲ ਨੂੰ ਦੁਹਰਾਇਆ ਅਤੇ ਆਸਥਾ ਦੀ ਮਹਾਨ ਸ਼ਕਤੀ ਦੇ ਕਾਰਨ ਕਿਸੇ ਨੇ ਵੀ ਉਸ ਦਾ ਮਜ਼ਾਕ ਨਹੀਂ ਉਡਾਇਆ। ਉਦੋਂ ਤੋਂ ਸਭ ਲੋਕ ਉਸ ਨਾਲ ਵਿਸ਼ੇਸ਼ ਤਰ੍ਹਾਂ ਨਾਲ ਵਿਵਹਾਰ ਕਰਨ ਲੱਗੇ, ਪਰ ਸਭ ਤੋਂ ਜ਼ਿਆਦਾ ਪਰਿਵਰਤਨ ਤਾਂ ਉਸ ਕੋਮਲ ਮੈਰੀ ਵਿੱਚ ਹੋਇਆ ਸੀ। ਸ਼ਾਇਦ ਉਸ ਨੂੰ ਇਸ ਗੱਲ ਦਾ ਪੂਰਾ ਵਿਸ਼ਵਾਸ ਹੋ ਗਿਆ ਸੀ ਕਿ ਉਸ ਦੇ ਅੰਦਰ ਕੁਝ ਛਿਪੇ ਹੋਏ ਸੰਸਕਾਰ ਵੀ ਹਨ। ਇਸ ਲਈ ਉਹ ਆਪਣੇ ਸਰੀਰ ਦਾ ਕੁਝ ਜ਼ਿਆਦਾ ਹੀ ਧਿਆਨ ਰੱਖਣ ਲੱਗੀ। ਫਿਰ ਤਾਂ ਉਸ ਦੀ ਸੁਸਤ ਜਵਾਨੀ ਚਮਕ ਉੱਠੀ ਅਤੇ ਉਸ ਦੀ ਬਦਸੂਰਤੀ ਵੀ ਅਚਾਨਕ ਗਾਇਬ ਹੋ ਗਈ। ਇਸ ਘਟਨਾ ਤੋਂ ਦੋ ਢਾਈ ਮਹੀਨਿਆਂ ਬਾਅਦ ਉਸ ਨੇ ਦੱਸਿਆ ਕਿ ਉਹ ਸ਼ੈਫ ਦੇ ਭਤੀਜੇ ਨਾਲ ਵਿਆਹ ਕਰਾ ਰਹੀ ਹੈ। ਉਹ ਬਹੁਤ ਖੁਸ਼ ਸੀ ਕਿਉਂਕਿ ਉਹ ਲੇਡੀ ਬਣਨ ਜਾ ਰਹੀ ਸੀ। ਇੱਕ ਸੰਖੇਪ ਜਿਹੇ ਵਾਕ ਨੇ ਹੀ ਉਸ ਦਾ ਪੂਰਾ ਜੀਵਨ ਬਦਲ ਦਿੱਤਾ ਸੀ। Bill Parker Daytona Beach, Florida ਵਿੱਚ ਕੰਪਨੀ ਦੇ ਸੇਲਜ਼ ਰਿਪਰੈਜ਼ੈਂਟੇਟਿਵ ਦੇ ਰੂਪ ਵਿੱਚ ਕਾਰਜਸ਼ੀਲ ਸਨ। ਉਹਨਾਂ ਦੀ ਕੰਪਨੀ ਵੱਲੋਂ ਕੁਝ ਨਵੇਂ ਉਤਪਾਦਨ ਲਾਂਚ ਕੀਤੇ ਜਾਣ ਵਾਲੇ ਸਨ, ਜਿਨ੍ਹਾਂ ਕਰਕੇ ਉਹ ਕਾਫੀ ਪ੍ਰਸੰਨ ਸਨ। ਪਰ ਉਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਵੱਡੇ ਫੂਡ ਮਾਰਕੀਟ ਦੇ ਮੈਨੇਜਰ ਨੇ ਇਹਨਾਂ ਉਤਪਾਦਾਂ ਨੂੰ ਆਪਣੇ ਸਟੋਰ ਵਿੱਚ ਰੱਖਣ ਤੋਂ ਮਨ੍ਹਾ ਕਰ ਦਿੱਤਾ ਹੈ। ਇਹ ਜਾਣ ਕੇ ਉਹਨਾਂ ਨੂੰ ਬਹੁਤ ਦੁੱਖ ਹੋਇਆ। ਬਿਲ ਪਾਰਕਰ ਸਾਰਾ ਦਿਨ ਇਸ ਇਨਕਾਰ ਦੀ ਵਜ੍ਹਾ ਲੱਭਦੇ ਰਹੇ ਅਤੇ ਫਿਰ ਸ਼ਾਮ ਨੂੰ ਘਰੇ ਜਾਣ ਤੋਂ ਪਹਿਲਾਂ ਉਹਨਾਂ ਨੇ ਇੱਕ ਵਾਰ ਫਿਰ ਉਸ ਸਟੋਰ ਦੇ ਮੈਨੇਜਰ ਨੂੰ ਮਿਲਣ ਦਾ ਫੈਸਲਾ ਕੀਤਾ।
ਬਿਲ ਨੇ ਉਸ ਮੈਨੇਜਰ ਨੂੰ ਕਿਹਾ, "ਜੈਕ, ਜਦੋਂ ਸੁਬਹ ਮੈਂ ਤੁਹਾਨੂੰ ਸਾਡੇ ਨਵੇਂ ਉਤਪਾਦਾਂ ਦੀ ਜਾਣਕਾਰੀ ਦੇ ਰਿਹਾ ਸੀ, ਉਦੋਂ ਮੈਂ ਕੁਝ ਤੱਥਾਂ ਬਾਰੇ ਦੱਸਣਾ ਭੁੱਲ ਗਿਆ ਸੀ। ਮੈਂ ਤੁਹਾਡਾ ਥੋੜ੍ਹਾ ਜਿਹਾ ਸਮਾਂ ਹੋਰ ਚਾਹੁੰਦਾ ਤਾਂ ਕਿ ਮੈਂ ਉਹਨਾਂ ਸਾਰੇ ਤੱਥਾਂ ਨੂੰ ਤੁਹਾਡੇ ਸਾਹਮਣੇ ਪੇਸ਼ ਕਰ ਸਕਾਂ ਜੋ ਸੁਬਹ ਰਹਿ ਗਏ ਸਨ। ਮੈਂ ਹਮੇਸ਼ਾ ਹੀ ਤੁਹਾਡੇ ਇਸ ਗੁਣ ਦਾ ਆਦਰ ਕਰਦਾ ਹਾਂ ਕਿ ਤੁਸੀਂ ਬਹੁਤ ਚੰਗੇ ਸਰੋਤਾ ਹੋ ਅਤੇ ਜੇਕਰ ਤੁਸੀਂ ਤੱਥਾਂ ਨਾਲ ਸਹਿਮਤ ਹੋ ਜਾਂਦੇ ਹੋ ਤਾਂ ਤੁਸੀਂ ਆਪਣਾ ਫੈਸਲਾ ਵੀ ਆਸਾਨੀ ਨਾਲ ਬਦਲ ਲੈਂਦੇ ਹੋ। ਇੱਕ ਸੁਬਹ ਡਬਲਿਨ, ਆਇਰਲੈਂਡ ਦੇ ਇੱਕ ਪ੍ਰਸਿੱਧ ਦੰਦ ਚਿਕਿਤਸਕ ਡਾਕਟਰ ਮਾਰਟਿਨ ਫਿਟਜ਼ਹਿਊਨ ਹੈਰਾਨ ਰਹਿ ਗਏ ਕਿਉਂਕਿ ਉਹਨਾਂ ਦੇ ਇੱਕ ਮਰੀਜ਼ ਨੇ ਦੱਸਿਆ ਕਿ ਜਿਸ ਧਾਤ ਦੇ ਕੱਪ ਦੇ ਹੋਲਡਰ ਨਾਲ ਉਹ ਆਪਣਾ ਮੂੰਹ ਸਾਫ਼ ਕਰ ਰਿਹਾ ਸੀ, ਉਹ ਬਿਲਕੁਲ ਗੰਦਾ ਸੀ। ਸੱਚ ਤਾਂ ਇਹ ਸੀ ਕਿ ਇਹ ਉਹ ਮਰੀਜ਼ ਕੱਪ ਨਾਲ ਪਾਣੀ ਪੀ ਰਿਹਾ ਸੀ, ਹੋਲਡਰ ਨਾਲ ਨਹੀਂ। ਪਰ ਨਿਸ਼ਚਿਤ ਤੌਰ ਤੇ ਇਹ ਪ੍ਰੋਫੈਸ਼ਨਲ ਨਹੀਂ ਸੀ ਕਿ ਗੰਦੇ ਹੋਲਡਰ ਦੀ ਵਰਤੋਂ ਕਿਵੇਂ ਕੀਤੀ ਜਾਵੇ। ਮਰੀਜ਼ ਦੇ ਚਲੇ ਜਾਣ ਤੇ ਡਾਕਟਰ ਫਿਟਹਿਊ ਨੇ ਆਪਣੇ ਨਿੱਜੀ ਦਫ਼ਤਰ ਵਿੱਚ ਜਾ ਕੇ ਸਫਾਈ ਕਰਨ ਵਾਲੀ ਔਰਤ ਬ੍ਰਿਜਟ ਨੂੰ ਇੱਕ ਨੋਟ ਲਿਖਿਆ। ਉਹਨਾਂ ਨੇ ਇਸ ਤਰ੍ਹਾਂ ਲਿਖਿਆ, ਮੇਰੀ ਮੁਲਾਕਾਤ ਤੁਹਾਡੇ ਨਾਲ ਬਹੁਤ ਘੱਟ ਹੋ ਸਕੀ ਹੈ ਕਿਉਂਕਿ ਤੁਸੀਂ ਕੇਵਲ ਹਫ਼ਤੇ ਵਿੱਚ ਦੋ ਵਾਰ ਸਾਡੇ ਦਫ਼ਤਰ ਵਿੱਚ ਆ ਸਕਦੇ ਹੋ। ਤੁਹਾਡਾ ਸਫਾਈ ਕਰਨ ਦਾ ਕੰਮ ਚੰਗਾ ਹੁੰਦਾ ਹੈ, ਇਸ ਲਈ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਹਾਂ। ਉਂਝ ਮੇਰੇ ਹਿਸਾਬ ਨਾਲ ਹਫ਼ਤੇ ਵਿੱਚ ਦੋ ਦਿਨ ਦੋ ਘੰਟੇ ਦਾ ਸਮਾਂ ਸਫਾਈ ਲਈ ਕਾਫੀ ਘੱਟ ਹੁੰਦਾ ਹੈ। ਜੇਕਰ ਤੁਸੀਂ ਚਾਹੋ ਤਾਂ ਕਦੇ-ਕਦੇ ਸਾਫ਼ ਕਰਨ ਵਾਲੀਆਂ ਵਸਤਾਂ ਜਿਵੇਂ ਕੱਪ ਹੋਲਡਰ ਆਦਿ ਦੀ ਵੀ ਸਫਾਈ ਲਈ ਤੁਸੀਂ ਅੱਧੇ ਘੰਟੇ ਦਾ ਜ਼ਿਆਦਾ ਸਮਾਂ ਹੋਰ ਲੈ ਸਕਦੇ ਹੋ। ਉਂਝ ਇਸ ਅੱਧੇ ਘੰਟੇ ਲਈ ਤੁਹਾਨੂੰ ਵੱਖਰਾ ਭੁਗਤਾਨ ਜ਼ਰੂਰ ਕੀਤਾ ਜਾਵੇਗਾ। ਡਾਕਟਰ ਫਿਟਹਿਊ ਨੇ ਸਾਨੂੰ ਅੱਗੇ ਦੱਸਿਆ, ਜਦੋਂ ਅਗਲੇ ਦਿਨ ਮੈਂ ਦਫ਼ਤਰ ਵਿੱਚ ਪਹੁੰਚਿਆ ਤਾਂ ਮੇਰਾ ਮੇਜ਼ ਸ਼ੀਸ਼ੇ ਵਾਂਗ ਚਮਕ ਰਿਹਾ ਸੀ। ਸਾਰਾ ਫਰਨੀਚਰ ਬਿਲਕੁਲ ਧੂੜ ਰਹਿਤ ਹੋ ਗਿਆ ਸੀ। ਉਸ ਤੋਂ ਬਾਅਦ ਮੈਂ ਟਰੀਟਮੈਂਟ ਰੂਮ ਦਾ ਮੁਆਇਨਾ ਕੀਤਾ ਤਾਂ ਉੱਥੇ ਜਿੰਨੇ ਵੀ ਕੱਪ ਹੋਲਡਰ ਰੱਖੇ ਗਏ ਸਨ, ਉਹਨਾਂ ਵਿੱਚੋਂ ਕ੍ਰੋਮ ਪਲੇਟਡ ਕੱਪ ਸਭ ਤੋਂ ਜ਼ਿਆਦਾ ਚਮਕ ਰਿਹਾ ਸੀ। ਮੈਂ ਤਾਂ ਕੇਵਲ ਉਸ ਸਫਾਈ ਕਰਮਚਾਰੀ ਦੇ ਸਾਹਮਣੇ ਉਸ ਦਾ ਇੱਕ ਚੰਗਾ ਅਕਸ ਨਿਰਧਾਰਤ ਕੀਤਾ ਸੀ, ਜਿਸ ਨੂੰ ਉਹ ਹਰ ਕੀਮਤ 'ਤੇ ਸੰਭਾਲਣਾ ਚਾਹੁੰਦੀ ਸੀ। ਉਸ ਨੇ ਇਸ ਕੰਮ ਵਿੱਚ ਕਿੰਨਾ ਜ਼ਿਆਦਾ ਸਮਾਂ ਲਾਇਆ ਹੋਵੇਗਾ? ਸ਼ਾਇਦ ਬਿਲਕੁਲ ਵੀ ਨਹੀਂ। ਇੱਕ ਪ੍ਰਾਚੀਨ ਕਹਾਵਤ ਹੈ, ਕਿਸੇ ਵੀ ਕੁੱਤੇ ਨੂੰ ਤੁਸੀਂ ਬੁਰਾ ਨਾਂ ਦੇ ਦਿਓ, ਫਿਰ ਦੇਖੋ ਕਿੰਨਾ ਬੁਰਾ ਵਰਤਾਓ ਕਰੇਗਾ ਕਿ ਜੇਕਰ ਤੁਹਾਡਾ ਦਿਲ ਚਾਹੇਗਾ ਕਿ ਤੁਸੀਂ ਉਸ ਨੂੰ ਖਤਮ ਕਰ ਦਿਓ। ਪਰ ਜੇਕਰ ਤੁਸੀਂ ਨੂੰ ਇੱਕ ਚੰਗਾ ਨਾਂ ਦੇ ਦਿਓ, ਫਿਰ ਦੇਖਣਾ ਕਿ ਉਹ ਖੁਦ ਹੀ ਤੁਹਾਡੇ ਲਈ ਆਪਣੀ ਜਾਨ ਨਿਛਾਵਰ ਕਰਨ ਲਈ ਤਿਆਰ ਰਹੇਗਾ। ਮਿਸਿਜ਼ ਰੂਪ ਹੰਪਕਿੰਸ ਬਰੁਕਲਿਨ, ਨਿਊਯਾਰਕ ਵਿੱਚ ਚੌਥੀ ਕਲਾਸ ਨੂੰ ਪੜ੍ਹਾਉਂਦੀ ਸੀ। ਜਦੋਂ ਸਕੂਲ ਦੇ ਪਹਿਲੇ ਦਿਨ ਹੀ ਉਸਨੇ ਆਪਣੀ ਕਲਾਸ ਦੀ ਹਾਜ਼ਰੀ ਰਜਿਸਟਰ ਨੂੰ ਦੇਖਿਆ ਤਾਂ ਉਹਨਾਂ ਦਾ ਉਤਸ਼ਾਹ ਤੇ ਜੋਸ਼ ਅਚਾਨਕ ਠੰਡੇ ਪੈ ਗਏ। ਕਾਰਨ ਇਹ ਸੀ ਕਿ ਇਸ ਸਾਲ ਉਹਨਾਂ ਦੀ ਕਲਾਸ ਵਿੱਚ ਟੌਮੀ ਟੀ ਨਾਮਕ ਬੱਚਾ ਵੀ ਆ ਗਿਆ ਸੀ, ਜਿਸ ਦਾ ਅਕਸ ਇੱਕ ਸ਼ੈਤਾਨ ਜਿਹੇ ਅਤੇ ਵਿਗੜੇ ਹੋਏ ਬੱਚੇ ਵਾਲਾ ਸੀ। ਤੀਜੀ ਕਲਾਸ ਦੀ ਅਧਿਆਪਕਾ ਹਮੇਸ਼ਾ ਹੀ ਆਪਣੇ ਸਹਿਕਰਮੀਆਂ ਤੇ ਅਹੁਦੇਦਾਰਾਂ ਆਦਿ ਨਾਲ ਉਸ ਬੱਚੇ ਦੀਆਂ ਸ਼ੈਤਾਨੀਆਂ ਦੀ ਚਰਚਾ ਕਰਦੀ ਰਹਿੰਦੀ ਸੀ। ਅਨੁਸ਼ਾਸਨ ਸ਼ਬਦ ਦਾ ਤਾਂ ਉਸ ਬੱਚੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਸੀ।
ਉਹ ਸਭ ਲੜਕਿਆਂ ਨਾਲ ਬੁਰੀ ਤਰ੍ਹਾਂ ਕੁੱਟਮਾਰ ਕਰਦਾ ਸੀ, ਲੜਕੀਆਂ ਨਾਲ ਛੇੜਛਾੜ ਕਰਦਾ ਸੀ, ਇੱਥੋਂ ਤੱਕ ਕਿ ਅਧਿਆਪਕਾਵਾਂ ਨੂੰ ਤੰਗ ਪਰੇਸ਼ਾਨ ਕਰਦਾ ਸੀ। ਜਿਵੇਂ-ਜਿਵੇਂ ਉਹ ਵੱਡਾ ਹੋ ਰਿਹਾ ਸੀ, ਉਸ ਦੀਆਂ ਸ਼ਰਾਰਤਾਂ ਵੀ ਵੱਧਦੀਆਂ ਜਾ ਰਹੀਆਂ ਸਨ। ਪਰ ਉਸ ਵਿੱਚ ਇੱਕ ਗੁਣ ਵੀ ਸੀ, ਉਹ ਪੜ੍ਹਾਈ ਵਿੱਚ ਹੁਸ਼ਿਆਰ ਸੀ ਅਤੇ ਤੇਜ਼ੀ ਨਾਲ ਹਰ ਚੀਜ਼ ਨੂੰ ਸਿੱਖ ਲੈਂਦਾ ਸੀ। ਉਦੋਂ ਟੌਮੀ ਦੀ ਸਮੱਸਿਆ ਨਾਲ ਨਿਪਟਣ ਲਈ ਮਿਸਿਜ਼ ਹੰਪਕਿੰਸ ਨੇ ਨਿਰਣਾ ਲਿਆ। ਆਪਣੇ ਨਵੇਂ ਵਿਦਿਆਰਥੀਆਂ ਦਾ ਸਵਾਗਤ ਉਹਨਾਂ ਨੇ ਇਸ ਤਰ੍ਹਾਂ ਕੀਤਾ। ਰੋਜ਼, ਤੁਹਾਡੀ ਡਰੈਸ ਵਾਕਈ ਬਹੁਤ ਖੂਬਸੂਰਤ ਹੈ। ਮੰਮੀ ਲਿਆਈ ਆ ਜਾਂ ਪਾਪਾ? ਮੈਂ ਸੁਣਿਆ ਐਤਸਿਮਾ, ਤੁਹਾਡੀ ਡਰਾਇੰਗ ਤਾਂ ਗਜ਼ਬ ਦੀ ਹੈ। ਜਦੋਂ ਟੌਮੀ ਦਾ ਨੰਬਰ ਆਇਆ ਤਾਂ ਬੋਲੀ, ਟੌਮੀ, ਮੈਨੂੰ ਅਜਿਹਾ ਲੱਗਦਾ ਹੈ ਕਿ ਤੁਸੀਂ ਇੱਕ ਚੰਗੇ ਲੀਡਰ ਹੋ, ਇਸ ਲਈ ਮੈਂ ਚਾਹੁੰਦੀ ਹਾਂ ਕਿ ਤੁਸੀਂ ਕਲਾਸ ਦੇ ਮੋਨੀਟਰ ਬਣ ਜਾਓ। ਬੱਚਿਆਂ ਨੂੰ ਸੰਭਾਲਣ ਵਿੱਚ ਤੁਸੀਂ ਮੇਰੀ ਮਦਦ ਕਰੋ। ਇਸ ਨਾਲ ਇਸ ਸਾਲ ਚੌਥੀ ਕਲਾਸ ਵਿੱਚ ਪੂਰੇ ਸਕੂਲ ਦੀ ਸਭ ਤੋਂ ਚੰਗੀ ਕਲਾਸ ਬਣ ਜਾਵੇਗੀ। ਮੁੱਢਲੇ ਦਿਨਾਂ ਵਿੱਚ ਟੀਚਰ ਨੇ ਟੌਮੀ ਦੇ ਹਰ ਛੋਟੇ ਤੋਂ ਛੋਟੇ ਕਾਰਜ ਦੀ ਵੀ ਦਿਲ ਖੋਲ੍ਹ ਕੇ ਤਾਰੀਫ ਕੀਤੀ। ਫਿਰ ਤਾਂ ਉਹ ਨੌ ਸਾਲਾ ਬੱਚਾ ਵੀ ਆਪਣੇ ਅਕਸ ਵਿੱਚ ਖਰਾ ਉਤਰਨ ਲਈ ਭਰਪੂਰ ਯਤਨ ਕਰਨ ਲੱਗਿਆ। ਜੇਕਰ ਤੁਸੀਂ ਵੀ ਕਿਸੇ ਦੇ ਵਿਹਾਰ ਨੂੰ ਬਦਲਣਾ ਚਾਹੁੰਦੇ ਹੋ ਤਾਂ ਇੱਕ ਨਿਪੁੰਨ ਲੀਡਰ ਵਾਂਗ ਇਹ ਕਰੋ। ਸਿਧਾਂਤ ਸੱਤਵਾਂ, ਸਾਹਮਣੇ ਵਾਲੇ ਵਿਅਕਤੀ ਨੂੰ ਇੱਕ ਅਜਿਹੇ ਅਕਸ ਵਿੱਚ ਬੰਨ੍ਹ ਦਿਓ ਜਿਸ ਨੂੰ ਉਹ ਬਦਲਣਾ ਨਾ ਚਾਹੇ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।